ਪੰਜ ਸਿੰਘ ਨਿਕਸੇ ਤਿੰਨ ਸੰਗਾ, ਜਿਤ ਜਿਤ ਜਾਉ ਕਰਨ ਕੋ ਜੰਗਾ, ਜਿਤ ਜਿਤ ਜਾਉ ਕਰਨ ਕੋ ਜੰਗਾ। ਅਸਮਤ ਪੰਗਨ ਕੀ ਕਰ ਮਾਰ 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 ਕਰ ਪਰੇ ਜੁਝਾਰ।
ਬਾ ਕਮਾਲ, ਬਹੁਤ ਹੀ ਵਧੀਆ। ਜੀ ਹਾਂ, ਮੈਂ ਗੱਲ ਕਰਨ ਜਾ ਰਿਹਾ ਹਾਂ ਸਕਰੀਨ ਤੇ ਚੱਲ ਰਹੀ ਇੱਕ ਬਹੁਤ ਹੀ ਸ਼ਾਨਦਾਰ ਮੂਵੀ Akaalgarh ਬਾਰੇ। ਇੱਕ ਇਹੋ ਜਿਹੀ ਐਨੀਮੇਟਿਡ ਸੀਰੀਜ਼ ਜਿਹੜੀ YouTube ਤੇ ਬਿਲਕੁਲ ਫ੍ਰੀ ਵਿੱਚ ਅਵੇਲੇਬਲ ਹੈ। ਬਹੁਤ ਹੀ ਸੁਚੱਜੇ ਤਰੀਕੇ ਨਾਲ, ਬਹੁਤ ਹੀ ਸੋਹਣੇ ਐਨੀਮੇਸ਼ਨ ਨਾਲ ਤੇ ਬਹੁਤ ਹੀ ਵਿਲੱਖਣ ਤਰੀਕੇ ਨਾਲ ਕਿਸ ਤਰ੍ਹਾਂ ਛੋਟੇ-ਛੋਟੇ ਬੱਚਿਆਂ ਨੂੰ ਬੜੇ ਹੀ ਮਾਡਰਨ ਸਟਾਈਲ ਵਿੱਚ ਐਨੀਮੇਸ਼ਨ ਬਣਾ ਕੇ ਸਿੱਖ ਇਤਿਹਾਸ ਨਾਲ ਜੋੜਾ ਜਾ ਸਕਦਾ ਹੈ, ਇਸ Akaalgarh series ਨੂੰ ਦੇਖ ਕੇ ਪਤਾ ਚੱਲਦਾ ਹੈ।
ਹਜ਼ੂਰ, ਇਹ ਚਮਕੌਰ ਹੈ।
बस एक हिंद में तीर्थ है यात्रा के लिए, कटाए बाप ने बच्चे जहां खुदा के लिए। भराई सी आवाज से बोले गुरु गोबिंद, पाला है तुम्हें नाज से बोले गुरु गोबिंद।
Akaalgarh ਇੱਕ ਇਹੋ ਜਿਹੀ ਸੀਰੀਜ਼ ਹੈ ਜਿਹੜੇ ਦੇਸ਼ ਵਿਦੇਸ਼ ਵਿੱਚ ਬੈਠੇ ਵੀਰਾਂ ਨੇ, ਟੀਮ ਨੇ ਇੱਕ ਇਹੋ ਜਿਹੀ ਸੇਵਾ ਨੂੰ ਆਪਣੇ ਜਿੰਮੇ ਲਿਆ ਹੈ ਕਿ ਕਿਸ ਤਰ੍ਹਾਂ ਘਰ ਵਿੱਚ ਬੈਠੇ ਹੋਏ ਮੋਬਾਈਲ, ਲੈਪਟਾਪ, ਟੀਵੀ ਤੇ ਸਿੱਖ ਇਤਿਹਾਸ ਦੇ ਸਾਰੇ ਪਹਿਲੂਆਂ ਨੂੰ ਵੱਖ-ਵੱਖ ਐਪੀਸੋਡਸ ਵਿੱਚ ਕਿਸ ਤਰ੍ਹਾਂ ਡਿਜ਼ਾਈਨ ਕੀਤਾ ਹੈ, ਬਹੁਤ ਹੀ ਬਹੁਤ ਹੀ ਸ਼ਾਨਦਾਰ ਉਪਰਾਲਾ ਹੈ। Akaalgarh official channel YouTube ਤੇ ਆਪ ਜੀ ਇਹ Akaalgarh series ਨੂੰ ਦੇਖ ਸਕਦੇ ਹੋ। ਆਪ ਜੀ ਜ਼ਰੂਰ ਇਸ Akaalgarh series ਨੂੰ ਆਪਣੇ ਬੱਚਿਆਂ ਨੂੰ ਦਿਖਾਓ ਤੇ ਉਸ ਪੂਰੀ ਟੀਮ, ਉਹਨਾਂ ਸਾਰੇ ਵੀਰਾਂ ਦਾ ਜਿਹੜੇ ਦੇਸ਼ ਵਿਦੇਸ਼ ਵਿੱਚ ਬੈਠ ਕੇ ਇਸ ਤਰ੍ਹਾਂ ਦੀ ਸੇਵਾਵਾਂ ਕਰ ਰਹੇ ਨੇ, ਉਹਨਾਂ ਦੀ ਹੌਸਲਾ ਅਫਜ਼ਾਈ ਕਰੀਏ। ਕਿਉਂ ਨਾ ਆਪਾਂ ਵੀ ਇਸ ਸੇਵਾ ਦਾ ਹਿੱਸਾ ਬਣੀਏ ਤੇ ਆਪਾਂ ਇਸ ਮੂਵੀ ਨੂੰ, ਇਸ ਸੀਰੀਜ਼ ਨੂੰ ਜਿਹੜੀ YouTube ਤੇ ਬਿਲਕੁਲ ਫ੍ਰੀ ਵਿੱਚ ਦਿਖਾਈ ਜਾ ਰਹੀ ਹੈ, ਇਸ ਸੀਰੀਜ਼ ਨੂੰ ਆਪਾਂ ਜਿੰਨਾ ਵੀ ਹੋ ਸਕੇ ਸ਼ੇਅਰ ਕਰੀਏ ਤਾਂ ਕਿ ਹਰ ਇੱਕ ਬੱਚੇ ਤੱਕ ਸਿੱਖ ਇਤਿਹਾਸ ਦੇ ਉਹ ਸਾਰੇ ਕਿਰਦਾਰ, ਸਿੱਖ ਇਤਿਹਾਸ ਦੇ ਉਹ ਜੁਝਾਰੂ ਯੋਧੇ ਜਿਨ੍ਹਾਂ ਨੇ ਕਿਸ ਤਰ੍ਹਾਂ ਜੰਗਾਂ ਲੜੀਆਂ, ਕਿਸ ਤਰ੍ਹਾਂ ਇੱਕ ਅਹਿਮ ਕਿਰਦਾਰ ਨਿਭਾਏ, ਉਹਨਾਂ ਬਾਰੇ ਜਾਣੂ ਕਰਾ ਸਕੀਏ। ਤੇ ਜ਼ਰੂਰ ਆਪਾਂ ਇਸ Akaalgarh series ਨੂੰ, ਇਸ Akaalgarh official channel ਦੀ ਜਿਹੜੀ ਪੂਰੀ ਸੀਰੀਜ਼ ਹੈ, ਇਹਨੂੰ ਸ਼ੇਅਰ ਕਰੀਏ ਤੇ ਚੈਨਲ ਨੂੰ ਸਬਸਕ੍ਰਾਈਬ ਕਰੋ, ਲਾਈਕ ਕਰੋ ਤੇ ਜਿੰਨੇ ਵੀ ਵੀਡੀਓਜ਼ ਆਉਂਦੇ ਨੇ, ਜਿੰਨੇ ਵੀ Akaalgarh ਦੇ ਐਪੀਸੋਡਸ ਆ ਰਹੇ ਨੇ, ਉਹਨਾਂ ਨੂੰ ਸ਼ੇਅਰ ਕਰੀਏ।
ਬਹੁਤ ਹੀ ਬਿਹਤਰੀਨ ਤਰੀਕੇ ਦੀ ਟੈਕਨੋਲੋਜੀ ਨੂੰ ਯੂਜ਼ ਕਰਕੇ ਇਹ ਪੂਰੀ ਸੀਰੀਜ਼ ਬਣਾਈ ਜਾ ਰਹੀ ਹੈ ਤੇ ਆਪ ਜੀ ਜ਼ਰੂਰ ਇਸ ਸੀਰੀਜ਼ ਨੂੰ ਦੇਖੋ Akaalgarh official channel YouTube ਤੇ, ਤੇ ਆਪਣੇ ਬੱਚਿਆਂ ਨੂੰ ਇਹ Akaalgarh ਸੀਰੀਜ਼ ਜ਼ਰੂਰ ਦਿਖਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।